ਤੇ ਵਾਈਟ 'ਚ ਵੀ ਹੈਗਾ ਪਿਓਰ।
ਬਿਲਕੁਲ ਬਾਈ ਜੀ, ਬਹੁਤ ਸੌਫਟ ਹੈ। ਮੇਨ ਚੀਜ਼ ਭਾਜੀ ਆ ਸੋਲ ਹੈ। ਅਗਰ ਆਪਾਂ ਹਾਂ ਆ ਲੋ, ਆ ਗੁੱਦ ਹੈ ਪੂਰਾ ਹੀ।
ਤਿੰਨੇ ਦੇ ਤਿੰਨੇ ਪੀਸ ਘੈਂਟ ਰਹੇ ਆ। ਹੂੰ
ਪੰਜ ਸੌ ਰੁਪਏ ਰੇਂਜ, ਪ੍ਰੋਪਰ ਵਧੀਆ ਕੁਆਲਿਟੀ ਦੇਣੀ ਹੈ, ਜਿਹੜੀ ਬਾਜ਼ਾਰ 'ਚ ਸਾਢੇ ਛੇ ਸੌ ਵਿਕਦੀ ਹੈ।
ਹਾਂ, ਇਹ ਨਹੀਂ ਹੈਗਾ ਵੀ ਕੋਈ ਰੇਟ ਰੂਟ ਐਵੇਂ ਕੁਆਲਿਟੀ ਮਾੜੀ ਹੋਊ।
ਹਾਂ, ਸਿਰਫ ਔਰ ਸਿਰਫ ਪੰਜ ਸੌ ਰੁਪਏ। ਓਕੇ ਰਿਪੋਰਟ ਹੈ ਜੀ।
ਹਾਂਜੀ ਹਾਂਜੀ।
ਐਮ ਆਰ ਪੀ ਇਕਤਾਲੀ ਸੌ ਉਣੰਜਾ ਰੁਪਏ ਬ੍ਰਾਂਡ ਦੀ।
ਓਕੇ ਬਾਈ।
ਠੀਕ ਹੈ ਜੀ। ਪਿਓਰ ਲੈਦਰ ਦਾ ਸਨੀਕਰ ਹੋਊਗਾ, ਪਿਓਰ ਲੈਦਰ ਸੌ ਪਰਸੈਂਟ ਹੈ।
ਓਕੇ ਵੀਰੇ।
ਮੈਮਰੀ ਫੋਮ ਕੁਸ਼ਨ ਲੱਗਿਆ ਦਾ ਬਾਈ ਜੀ। ਮੇਨ ਆ ਤੁਸੀਂ ਆ ਡਿਜ਼ਾਈਨਿੰਗ ਸੈਲਫ ਚੈੱਕ ਕਰਾਓ ਜੀ।
ਹੂੰ, ਬਹੁਤ ਸੋਹਣਾ ਯਾਰ ਪੀਸ।
ਔਰ ਮੇਨ ਚੀਜ਼ ਬਾਈ ਜੀ, ਜਿੱਦਾਂ ਹੁਣ ਆਪਾਂ ਹਰ ਵਾਰ ਵੀਡੀਓ ਦਿੰਦੇ ਆ, ਕਈ ਸਾਡੇ ਭਰਾ ਕਹਿੰਦੇ ਸੀ ਗੱਤੇ ਵਾਲਾ ਨਹੀਂ ਲੈਣਾ ਨਾ, ਉਹਨਾਂ ਵਾਸਤੇ ਲੈਦਰ।
ਹਾਂਜੀ
ਆ ਦੇਖੋ ਕਿੱਲਾ ਦਿਖ ਰਹੀਆਂ ਮੇਰੇ ਅੰਦਰ, ਆ ਕਿੱਲਾ ਲੱਗੀਆਂ ਹੋਈਆਂ।
ਹਾਂਜੀ ਹਾਂ
ਕਠਾਈ ਹੁੰਦੀ ਸੀ ਨਾ ਆਪਣੇ ਪੁਰਾਣੇ ਬੂਟਾਂ ਮਾ, ਉਹ ਚੀਜ਼ ਹੈ।
ਹਾਂਜੀ।
ਜਿੰਨਾ ਮਰਜ਼ੀ ਰੈਗੂਲਰ ਪਾਓ, ਸਿਰਫ ਔਰ ਸਿਰਫ ਛੇ ਸੌ ਰੁਪਏ ਰੇਂਜ ਦੇ ਵਿੱਚ। ਹੁਣ ਐਮ ਆਰ ਪੀ ਕਿੰਨੀ ਹੈ ਵੀਰੇ ਇੱਧਰ ਦੇ? ਐਮ ਆਰ ਪੀ ਰੱਬ ਤੁਹਾਡਾ ਭਲਾ ਕਰੇ ਇਕਤਾਲੀ ਸੌ ਪਚਾਨਵੇਂ ਰੁਪਏ ਚੱਪਲ ਤੇ।
ਓਕੇ ਵੀਰੇ।
ਹੁਣ ਚੱਪਲ ਚੈੱਕ ਕਰਾਉਣੇ ਆ ਤੁਹਾਨੂੰ, ਜੈਨੂਅਨ ਮਾਲ ਆ, ਬਾਰਕੋਡ ਲੱਗਿਆ ਵਾ, ਇਹਨੂੰ ਸਕੈਨ ਵੀ ਕਰ ਸਕਦੇ ਆ।
ਓਕੇ ਵੀਰੇ।
ਸਾਰੀ ਡਾਟਾ A to Z ਨਿਕਲੂਗਾ। Jordan the article, ਜਿੰਨਾ ਮਰਜ਼ੀ ਰੈਗੂਲਰ ਪਾਓ ਔਰ ਬ੍ਰਾਂਡ ਦੀ ਸਟੈਂਪਿੰਗ ਪ੍ਰੋਪਰ ਹੋਏਗੀ।
okay ਵੀਰੇ।
ਜਾਰਡਨ ਆ, ਬ੍ਰਾਂਡ ਦਾ ਡਿਸਕ੍ਰਿਪਸ਼ਨ ਆ ਗਿਆ ਸਾਰਾ, ਬ੍ਰਾਂਡ ਆ ਗਿਆ, ਥੱਲੇ ਮਾਰਕਿੰਗ ਆ ਗਈ।
ਓਕੇ ਵੀਰੇ।
ਰੇਟ ਸਿਰਫ ਤਿੰਨ ਸੌ ਰੁਪਏ ਰੇਂਜ, ਸਾਈਜ਼ ਸਾਰੇ ਛੇ, ਸੱਤ, ਅੱਠ, ਨੌ, ਦਸ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਡਿਜ਼ਾਈਨ ਬਹੁਤ ਸੋਹਣੇ ਆਰਟੀਕਲ ਤੁਹਾਡੇ ਭਰਾ ਲਈ, ਬਹੁਤ ਸੋਹਣੇ ਸੋਹਣੇ ਆਰਟੀਕਲ ਭਰਾਵਾਂ ਲਈ ਮੰਗਾਏ ਨੇ। ਕਲਰ ਕੰਟਰਾਸਟ ਚੈੱਕ ਆਊਟ ਕਰੋ, ਵਾਈਟ ਨਾਲ ਗ੍ਰੇ ਦਾ ਕੰਟਰਾਸਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਲੁਧਿਆਣੇ ਖੁਸ਼ੀ ਰਾਮ ਹਲਵਾਈ ਦੇ ਨੀਅਰ ਮੁਗਲੇ ਆਜ਼ਮ ਵਾਲਿਆਂ ਸ਼ੂ ਪੈਲਸ ਵਾਲਿਆਂ ਦੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਬੂਟ, ਜੁੱਤੀਆਂ, ਚੱਪਲਾਂ ਪੂਰੇ ਘੈਂਟ।
ਛੇ ਵਜੇ।
ਅੱਗੇ ਵੀ ਬਾਈ ਦੇ ਬਹੁਤ ਵੀਡੀਓ ਪਾਉਂਦੇ ਹੁੰਦੇ ਆ। ਰੇਟ ਬਹੁਤ ਬਾਈ ਦੇ ਜੈਨੂਅਨ ਹੁੰਦੇ ਆ ਤੇ ਸਾਰਾ ਕੁਝ ਗਾਰੰਟੀ ਵਿੱਚ ਹੋਊਗਾ। ਵਧੀਆ ਕੁਆਲਿਟੀ ਦਿਖਾਵਾਂਗੇ ਤੁਹਾਨੂੰ। ਅੱਜ ਵੀਡੀਓ ਨਾਲ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਭਰਾਵਾਂ ਨੂੰ, ਕੀ ਹਾਲ ਚਾਲ ਹੈ, ਕਿਵੇਂ ਹੋ?
ਹਾਂ, ਠੀਕ ਠਾਕ। ਤੇ ਕੀ ਦਿਖਾਓਗੇ ਫਿਰ ਅੱਜ ਸਾਨੂੰ?
ਅੱਜ ਬਾਈ ਜੀ ਆਪਾਂ ਲੰਬੀ ਚੌੜੀ ਡਿਜ਼ਾਈਨਿੰਗ ਨਹੀਂ, ਅੱਜ ਤੁਹਾਨੂੰ ਬ੍ਰਾਂਡ ਦੀ ਆਈਟਮਾਂ ਦਿਖਾਉਣੀਆਂ ਸਾਰੀਆਂ, ਟੋਟਲ ਬ੍ਰਾਂਡ ਦੀ ਆਈਟਮਾਂ।
ਓਕੇ ਵੀਰੇ।
ਸਭ ਤੋਂ ਪਹਿਲਾਂ ਗਰਮੀਆਂ ਦਾ ਸਲੀਪਰ, ਠੀਕ ਹੈ ਜੀ। ਪਹਿਲਾਂ ਆਹ ਚੈੱਕ ਕਰੋ ਬ੍ਰਾਂਡ, ਉਹਤੋਂ ਬਾਅਦ ਬਾਈ ਜੀ ਡਿਸਕ੍ਰਿਪਸ਼ਨ ਚੈੱਕ ਕਰਾਓ।
ਹਾਂਜੀ ਹਾਂਜੀ।
ਹੁਣ ਐਮ ਆਰ ਪੀ ਕਿੰਨੀ ਹੈ ਵੀਰੇ ਇੱਧਰ ਦੇ? ਐਮ ਆਰ ਪੀ ਰੱਬ ਤੁਹਾਡਾ ਭਲਾ ਕਰੇ ਇਕਤਾਲੀ ਸੌ ਪਚਾਨਵੇਂ ਰੁਪਏ ਚੱਪਲ ਤੇ।
ਓਕੇ ਵੀਰੇ।
ਹੁਣ ਚੱਪਲ ਚੈੱਕ ਕਰਾਉਣੇ ਆ ਤੁਹਾਨੂੰ, ਜੈਨੂਅਨ ਮਾਲ ਆ, ਬਾਰਕੋਡ ਲੱਗਿਆ ਵਾ, ਇਹਨੂੰ ਸਕੈਨ ਵੀ ਕਰ ਸਕਦੇ ਆ।
ਓਕੇ ਵੀਰੇ।
ਸਾਰੀ ਡਾਟਾ A to Z ਨਿਕਲੂਗਾ। Jordan the article, ਜਿੰਨਾ ਮਰਜ਼ੀ ਰੈਗੂਲਰ ਪਾਓ ਔਰ ਬ੍ਰਾਂਡ ਦੀ ਸਟੈਂਪਿੰਗ ਪ੍ਰੋਪਰ ਹੋਏਗੀ।
okay ਵੀਰੇ।
ਜਾਰਡਨ ਆ, ਬ੍ਰਾਂਡ ਦਾ ਡਿਸਕ੍ਰਿਪਸ਼ਨ ਆ ਗਿਆ ਸਾਰਾ, ਬ੍ਰਾਂਡ ਆ ਗਿਆ, ਥੱਲੇ ਮਾਰਕਿੰਗ ਆ ਗਈ।
ਓਕੇ ਵੀਰੇ।
ਰੇਟ ਸਿਰਫ ਤਿੰਨ ਸੌ ਰੁਪਏ ਰੇਂਜ, ਸਾਈਜ਼ ਸਾਰੇ ਛੇ, ਸੱਤ, ਅੱਠ, ਨੌ, ਦਸ।
ਓਕੇ ਵੀਰੇ।
ਬਹੁਤ ਫਾਈਨ ਕੁਆਲਿਟੀ ਹੈ, ਜਿੰਨਾ ਮਰਜ਼ੀ ਰੈਗੂਲਰ ਪਾਓ, ਨਾ ਪਸੀਨਾ ਆਣਾ ਨਾ ਹੀਟ ਹੋਣੀ ਚੱਪਲ, ਸਿਰਫ ਤਿੰਨ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਡਿਜ਼ਾਈਨ ਬਹੁਤ ਸੋਹਣੇ ਆਰਟੀਕਲ ਤੁਹਾਡੇ ਭਰਾ ਲਈ, ਬਹੁਤ ਸੋਹਣੇ ਸੋਹਣੇ ਆਰਟੀਕਲ ਭਰਾਵਾਂ ਲਈ ਮੰਗਾਏ ਨੇ। ਕਲਰ ਕੰਟਰਾਸਟ ਚੈੱਕ ਆਊਟ ਕਰੋ, ਵਾਈਟ ਨਾਲ ਗ੍ਰੇ ਦਾ ਕੰਟਰਾਸਟ, ਬਹੁਤ ਸੋਹਣਾ ਪੀਸ ਤਿੰਨ ਸੌ ਰੁਪਏ ਰੇਂਜ ਦੇ ਵਿੱਚ।
ਓਕੇ।
ਫੁੱਲ ਬਲੈਕ ਜਾਰਡਨ ਦਾ ਆਰਟੀਕਲ ਭਾਜੀ, ਇਹ ਵੀ ਮਾਸਟਰ ਕੁਆਲਿਟੀ ਹੈ, ਸਭ ਤੋਂ ਪ੍ਰੀਮੀਅਮ ਦੇ ਵਿੱਚ।
ਸੋਹਣਾ ਪੀਸ ਆ ਪੂਰਾ, ਹਾਂ।
ਔਰ ਮੇਨ ਚੀਜ਼ ਜਿੱਦਾਂ ਕੀ ਹੁੰਦਾ ਨਾ, ਗਾਹਕ ਚੱਪਲ ਬਾਜ਼ਾਰੋਂ ਵੀ ਮਿਲਦੀ ਹੈ, ਆਹ ਕੁਸ਼ਨ ਨਹੀਂ ਆਉਂਦਾ, ਪ੍ਰੋਪਰ ਸੌਫਟ ਸ਼ੂ ਸਲੀਪਰ ਹੈਗਾ, ਸੋਲ ਬਹੁਤ ਸ਼ਾਨਦਾਰ ਲੱਗਿਆ ਹੋਇਆ ਇਹਨੂੰ।
ਓਕੇ ਵੀਰੇ। ਤੁਸੀਂ ਆਪ ਤਿਆਰ ਕਰਵਾਏ ਹੋਏ ਨੇ ਨਾ ਇਹ?
ਸਿਰਫ ਹਾਂ ਤਿੰਨ ਸੌ ਰੁਪਏ range, master quality, pure white ਦੇ ਦੀਵਾਨੇ ਮੇਰੇ ਭਰਾ, ਉਹਨਾਂ ਲਈ ਪਿਓਰ ਵਾਈਟ।
okay. ਓਕੇ ਵੀਰੇ।
ਇਹ ਵੀ ਵੀਰੇ ਸਿਰਫ ਤਿੰਨ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਇਹ ਤੋਂ ਬਾਅਦ ਤੁਹਾਨੂੰ ਆਪਾਂ ਇੱਕ ਬ੍ਰਾਂਡ ਦਾ ਆਰਟੀਕਲ ਦੇਵਾਂਗੇ ਸ਼ੂਜ਼ ਦੇ ਵਿੱਚ ਬਾਈ ਜੀ। ਬ੍ਰਾਂਡ ਓਕੇ ਰਿਪੋਰਟ ਹੈ ਜੀ।
ਹਾਂਜੀ ਹਾਂਜੀ।
ਐਮ ਆਰ ਪੀ ਇਕਤਾਲੀ ਸੌ ਉਣੰਜਾ ਰੁਪਏ ਬ੍ਰਾਂਡ ਦੀ, ਠੀਕ ਹੈ ਜੀ।
ਓਕੇ ਬਾਈ।
ਪਿਓਰ ਲੈਦਰ ਦਾ ਸਨੀਕਰ ਹੋਊਗਾ, ਪਿਓਰ ਲੈਦਰ ਸੌ ਪਰਸੈਂਟ, ਮੈਮਰੀ ਫੋਮ ਕੁਸ਼ਨ ਲੱਗਿਆ ਦਾ ਬਾਈ ਜੀ।
ਓਕੇ ਵੀਰੇ।
ਮੇਨ ਆ ਤੁਸੀਂ ਆ ਡਿਜ਼ਾਈਨਿੰਗ ਸੈਲਫ ਚੈੱਕ ਕਰੋ ਜੀ।
ਹੂੰ, ਬਹੁਤ ਸੋਹਣਾ ਯਾਰ ਪੀਸ।
ਔਰ ਮੇਨ ਚੀਜ਼ ਬਾਈ ਜੀ, ਜਿੱਦਾਂ ਹੁਣ ਆਪਾਂ ਹਰ ਵਾਰ ਵੀਡੀਓ ਦਿੰਦੇ ਆ, ਕਈ ਸਾਡੇ ਭਰਾ ਕਹਿੰਦੇ ਸੀ ਗੱਤੇ ਵਾਲਾ ਨਹੀਂ ਲੈਣਾ ਨਾ, ਉਹਨਾਂ ਵਾਸਤੇ ਲੈਦਰ।
ਹਾਂਜੀ।
ਆ ਦੇਖੋ ਕਿੱਲਾ ਦਿਖ ਰਹੀਆਂ ਮੇਰੇ ਅੰਦਰ, ਆ ਕਿੱਲਾ ਲੱਗੀਆਂ ਹੋਈਆਂ, ਕਠਾਈ ਹੁੰਦੀ ਸੀ ਨਾ ਆਪਣੇ ਪੁਰਾਣੇ ਬੂਟਾਂ ਮਾ, ਉਹ ਚੀਜ਼ ਹੈ।
ਹਾਂਜੀ। ਹਾਂ ਹਾਂਜੀ।
ਜਿੰਨਾ ਮਰਜ਼ੀ ਰੈਗੂਲਰ ਪਾਓ, ਸਿਰਫ ਔਰ ਸਿਰਫ ਛੇ ਸੌ ਰੁਪਏ ਰੇਂਜ ਦੇ ਵਿੱਚ, ਠੀਕ।
ਬਹੁਤ ਸੋਹਣਾ ਪੀਸ ਆ ਬਾਈ।
ਕਲਰ ਕੰਟਰਾਸਟ ਤੁਹਾਨੂੰ ਇੱਕ ਆਹ ਮਿਲ ਜਾਏਗਾ, ਇੱਕ ਬਹੁਤ ਸੋਹਣਾ colour, premium colour brown, sneaker ਦੇ ਵਿੱਚ ਨਵਾਂ ਕਲਰ ਤੁਹਾਡੇ ਲਈ ਬਰਾਊਨ।
okay. ਬਰਾਊਨ ਚ ਵੀ ਹੈਗਾ, ਇਹ ਵੀ ਸੋਹਣਾ ਪੀਸ ਯਾਰ।
ਇਹਨੂੰ ਜਿਹੜੀ ਮਰਜ਼ੀ ਜੀਨਸ ਨਾਲ ਪਾ ਲਓ।
ਸ਼ਾਈਨਿੰਗ ਬਹੁਤ ਕਰਦਾ ਹੈਗਾ।
ਬਿਲਕੁਲ ਭਾਜੀ। ਔਰ ਮੇਨ ਚੀਜ਼ ਰਿੰਕਲਸ ਨਹੀਂ ਆਣੇ, ਆ ਦੇਖੋ ਜਿੰਨਾ ਮਰਜ਼ੀ ਮੋੜ ਦਿਓ ਉਹਨੂੰ, ਰਿੰਕਲ ਨਹੀਂ ਆਣਗੇ।
ਓਕੇ।
ਪਿਓਰ ਲੈਦਰ ਦਾ ਪੀਸ ਹੈ, ਸਿਰਫ ਛੇ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਹਾਂ, ਇਹਨੂੰ ਚਾਹੇ ਤੁਸੀਂ ਆਪਣੀ ਕਾਟਨ ਵਾਲੀਆਂ ਪੈਂਟਾਂ ਨਾਲ ਪਾ ਲਓ, ਜੀਨਾਂ ਨਾਲ ਪਾ ਲਓ, ਸਾਰੇ ਨਾਲ ਪਾ ਲਓ, ਸੋਹਣਾ ਹੀ ਲੱਗੂਗਾ।
ਓਕੇ।
ਇਹ ਤੋਂ ਬਾਅਦ ਇੱਕ ਆਰਟੀਕਲ ਤੁਹਾਡੇ ਲਈ ਲੈ ਕੇ ਆਇਆ ਮੈਂ ਬ੍ਰਾਂਡ ਦਾ ਬਾਈ ਜੀ।
ਹਾਂਜੀ।
ਇਹ ਨਾ ਹੁਣ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਪੀਸ ਹੈ ਇਹਦੇ ਵਿੱਚ ਤਿੰਨ ਤਰੀਕੇ ਦੀ ਆਈਟਮ ਆਉਂਦੀ ਹੈ, ਤਿੰਨੋਂ ਤਰੀਕੇ ਦੀ ਆਈਟਮ ਦਿਖਾਊਂਗਾ।
ਹਾਂਜੀ।
ਔਰ ਜਿਹੜੀ ਤੀਸਰੇ ਨੰਬਰ ਵਾਲੀ ਆਈਟਮ ਦਿਖਾਊਂਗਾ ਨਾ, ਬਾਜ਼ਾਰ ਦੇ ਵਿੱਚ ਉੱਨੀ ਸੌ ਰੁਪਏ ਦੀ ਆ ਉਹ, ਠੀਕ ਹੈ ਜੀ।
ਓਕੇ ਓਕੇ ਵੀਰੇ।
ਪਹਿਲਾਂ ਆਪਾਂ ਆਈਟਮ ਦਿਖਾਉਂਦੇ ਹਾਂ ਕਾਮਨ ਵਾਲਾ ਗਾਈਡਡ ਐਨ ਸਪੋਰਟ ਸ਼ੂਜ਼, ਸਾਰਿਆਂ ਨੂੰ ਪਤਾ ਨਾਈਕੀ ਦਾ ਗਾਈਡ ਟੈਨ ਮਾਡਲ ਹੈ, ਠੀਕ ਹੈ ਜੀ। ਡਬਲ ਸੋਲ ਦੇ ਵਿੱਚ ਆ, ਹੁਣ ਸੋਲ ਪਹਿਲਾਂ ਦਿਖਾਉਂਦੇ ਆ। ਆ ਭਾਜੀ ਰਬੜ ਸੋਲ ਓਰੀਜਨਲ, ਇਹ ਫੋਮ ਨਹੀਂ ਅਲੱਗ, ਮਤਲਬ ਪੇਂਟ ਨਹੀਂ ਕੀਤਾ ਹੋਇਆ, ਪ੍ਰੋਪਰ ਰਬੜ ਹੈ, ਥੱਲੇ ਈਵਾ ਸੋਲ ਸੌਫਟ ਵਾਲਾ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ, ਠੀਕ ਹੈ ਜੀ।
ਪੀਸ ਘੈਂਟ ਹੈ ਵੀ। ਓਕੇ ਵੀਰੇ। ਓਕੇ। ਬਹੁਤ ਸੋਹਣਾ ਪੀਸ ਹੈ ਵੀ।
ਕਲਰ ਚੈੱਕ ਕਰੋ, ਇੱਕ ਆਹ ਕਲਰ ਮਿਲੂਗਾ ਪੰਜ ਸੌ ਰੁਪਏ ਰੇਂਜ ਗਾਈਡ ਟੈਨ ਦਾ।
ਹਾਂ।
ਇੱਕ ਤੁਹਾਡੇ ਲਈ ਡਾਰਕ ਗ੍ਰੇ ਕਲਰ ਤਿਆਰ ਕਰਾਇਆ ਭਾਜੀ, ਕਿਉਂ ਕਈ ਭਰਾ ਮੇਰੇ ਕਹਿੰਦੇ ਅਸੀਂ ਬਲੈਕ ਨਹੀਂ ਪਾਣਾ, ਵਾਈਟ ਵੀ ਨਹੀਂ ਪਾਣਾ, ਉਹਨਾਂ ਵਾਸਤੇ ਡੀ ਗ੍ਰੇ ਸ਼ੇਡ, ਬਹੁਤ ਸੋਹਣੀ ਸੋਲ ਦੀ ਮੈਚਿੰਗ ਹੈ, ਸਿਰਫ ਔਰ ਸਿਰਫ ਪੰਜ ਸੌ ਦਾ,
ਹਾਂਜੀ ਹਾਂਜੀ। ਓਕੇ ਵੀਰੇ, ਸੋਹਣੇ ਨੇ ਪੀਸ ਸਾਰੇ ਇਹ। ਇਹ
ਪਿਓਰ ਵਾਈਟ।
ਤੇ ਵਾਈਟ 'ਚ ਵੀ ਹੈਗਾ ਪਿਓਰ।
ਬਿਲਕੁਲ ਬਾਈ ਜੀ, ਬਹੁਤ ਸੌਫਟ ਹੈ। ਮੇਨ ਚੀਜ਼ ਭਾਜੀ ਇਹ ਸੋਲ ਹੈ। ਅਗਰ ਆਪਾਂ ਹਾਂ ਆ ਲੋ, ਆ ਗੁੱਦਾ ਪੂਰਾ ਹੀ ਪੰਜ ਸੌ ਰੁਪਏ ਰੇਂਜ, ਪ੍ਰੋਪਰ ਵਧੀਆ ਕੁਆਲਿਟੀ ਦੇਣੀ ਹੈ, ਜਿਹੜੀ ਬਾਜ਼ਾਰ 'ਚ ਸਾਢੇ ਛੇ ਸੌ ਵਿਕਦੀ ਹੈ।
ਤਿੰਨੇ ਦੇ ਤਿੰਨੇ ਪੀਸ ਘੈਂਟ ਨੇ। ਹੂੰ। ਹਾਂ, ਇਹ ਨਹੀਂ ਹੈਗਾ ਵੀ ਕੋਈ ਰੇਟ ਰੂਟ ਐਵੇਂ ਕੁਆਲਿਟੀ ਮਾੜੀ ਹੋਊ।
ਹਾਂ, ਸਿਰਫ ਔਰ ਸਿਰਫ ਪੰਜ ਸੌ ਰੁਪਏ।